ਕੀ ਖਾਣਾ? ਹੂੰ? ਰਬੜ ਖਾਈ ਜਾਂਦਾ? ਕਿੱਡੀ ਰਬੜ ਖਾਈ ਜਾਂਦਾ ਸੀਗਾ, ਦੱਸ। ਕਿੱਥੋਂ ਆਈ ਇਹਦੇ ਕੋਲੇ?
ਪਤਾ ਨਹੀਂ।
ਖਾਏਗਾ ਰਬੜ ਅੱਗੇ ਤੋਂ? ਇੱਧਰ ਦੇਖ ਮੇਰੇ ਵੱਲ। ਹੁਣ ਦੇਖ ਕੀ ਕਰਦਾ ਵਾ। ਖਾਣ ਨੂੰ ਤੈਨੂੰ ਕੁਛ ਮਿਲਦਾ ਨਹੀਂ ਗਾ? ਖਾਂਦਾ ਰਬੜ ਆ। ਹੁਣ ਇਹਨੇ ਰੁੜ ਜਾਣਾ ਲੱਗਦਾ ਥੱਲੇ ਨੂੰ। ਤਾਂ ਸ਼ਰਾਰਤੀ ਹੋਇਆ ਪਿਆ ਵਾ। ਅੱਧੀ ਰਾਤ ਹੋ ਗਈ, 1 ਵੱਜ ਗਿਆ ਵਾ। ਮੈਨੂੰ ਪਤਾ ਲੱਗ ਗਿਆ ਸੀ ਸੋਫੇ ਤੇ ਬੈਠਾ ਕੋਈ ਸ਼ਰਾਰਤਾਂ ਕਰੀ ਜਾਂਦਾ ਇਹ। ਹੁਣ ਦੇਖ ਕਿੰਨਾ ਸਿਆਣਾ ਬਣਿਆ ਬੈਠਾ ਵਾ। ਇੱਧਰ ਦੇਖੀਂ ਮੇਰੇ ਵੱਲ। ਓਏ Leo, ਦੇਖ ਇੱਧਰ। ਕਿੱਡਾ ਖਰਾਬ ਹੈ ਇਹ। ਠਹਿਰ ਜਾ, ਸੁੱਤੇ ਪਏ ਆ ਸਾਰੇ।